ਗੁਰਜਿੰਦਰ, ਤੁਹਾਡੇ ਨਾਲ ਮੈਂ ਇੱਕ ਸਲਾਹ ਕਰਨੀ ਹੈ।
ਹਾਂ। ਕਰ, ਕੀ ਗੱਲ ਵਾ?
ਤੁਹਾਨੂੰ ਮੈਂ ਸਾਰੀ ਗੱਲ ਪਹਿਲਾਂ ਦੱਸੀ ਸੀ ਜਦੋਂ ਮੈਂ ਅੱਗੇ ਇੱਥੇ ਆਈ ਸੀਗੀ।
ਆਹੋ।
ਉਦੋਂ ਤੁਹਾਨੂੰ ਸਾਰਾ ਦੱਸਿਆ ਸੀਗਾ ਕਿ ਮੰਮੀ ਨਾਲ ਉੱਥੇ ਆਹ ਹਾਲ ਕਰਦੀ ਹੈ ਜੀਵਨ।
ਹਾਂ।
ਹਨਾ, ਤੇ ਹੁਣ ਫੇਰ ਉਹੀ ਕੰਮ ਵਾ, ਮਾਸਾ ਨਹੀਂ ਟਲੀ ਉਹ।
ਬੜੀ ਮਾੜੀ ਗੱਲ ਹੈ ਇਹਦੇ ਵਾਸਤੇ।
ਉਦਾਂ ਹੀ ਉਹਨਾਂ ਨੂੰ ਕੰਮ 'ਚ ਧੁੰਦੀ, ਉਹਨਾਂ ਨੂੰ ਆਂਦੀ ਮੈਨੂੰ ਕਹੇ ਪੋਚੇ ਲਾ, ਝਾੜੂ ਲਾ, ਭਾਂਡੇ ਮਾਂਜ, ਆਂਦੇ ਮੇਰੇ ਕੋਲ ਨਹੀਂ ਹੁੰਦਾ ਤੇ ਮੇਰੇ ਕੋਲ ਸਾਰੇ ਕੰਮ ਕਰਾਉਂਦੀ ਆ।
ਵੇਖ ਜ਼ਬਾਨ ਦੀ ਕਿੰਨੀ ਮਿੱਠੀ ਆ ਨਾ ਇਹ।
ਉਹ ਤਾਂ ਮੈਂ ਤੁਹਾਨੂੰ ਦੱਸਿਆ ਸੀਗਾ।
ਹੈਂ, ਕਿੱਦੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੀ ਆ ਤੇ ਵਿੱਚੋਂ ਕਿੱਦਾਂ ਦੀ ਆ ਇਹ?
ਬਹੁਤ ਚੰਗੀ ਬਣਦੀ ਆ। ਹਾਂ, ਤੇ ਮੈਂ ਹੁਣ ਤੁਹਾਨੂੰ ਇਹ ਸਲਾਹ ਕਰਨ ਆਈ ਆ ਵੀ ਅਸੀਂ ਮੰਮੀ ਨੂੰ ਆਪਣੇ ਨਾਲ ਨਾ ਲੈ ਜਾਈਏ।
ਚੱਲ ਲੈ ਜਾਂਦੇ ਆ।
ਪਤਾ ਕੀ ਆ, ਮੈਨੂੰ ਲੱਗਦਾ ਡਰ, ਅੱਗੇ ਵਿਚਾਰੀ ਇੱਥੇ ਬੇਇੱਜ਼ਤੀ ਕਰਾਉਣ ਡਈ ਆ, ਹੈਂ, ਤੇ ਜੇ ਮੈਂ ਉੱਥੇ ਲੈ ਜਾਂ ਤੇ ਕੱਲ ਨੂੰ ਤੁਸੀਂ ਵੀ ਗੱਲਾਂ ਕਰੋ, ਕਿੰਤੂ ਪਰੰਤੂ ਕਰੋ, ਫਿਰ ਉਹ ਨਹੀਂ ਉਹਦੇ ਕੋਲ ਬਰਦਾਸ਼ਤ ਹੋਣਾ ਵਿਚਾਰੀ ਕੋ।
ਉਹ ਮੈਂ ਕਾਹਦੀਆਂ ਗੱਲਾਂ ਕਰਦੀਆਂ ਵਾ? ਰੋਟੀ ਪਾਣੀ ਤੂੰ ਦੇਣਾ ਵਾ, ਮੈਨੂੰ ਇਹਦੇ ਕੀ ਆ?
ਉਹ ਤੇ ਹੈ ਹੀ ਆ, ਪਰ ਫਿਰ ਵੀ ਜੋ ਬਜ਼ੁਰਗ ਬੰਦਾ ਖੜੇ, ਖਰਚੇ ਤੇ ਵਧਣੇ ਹੀ ਆ, ਵੀ ਦਵਾ ਪਾਣੀ ਵੀ ਸਾਨੂੰ ਦੇਣਾ ਪੈਣਾ, ਸਭ ਕੁਝ ਕਰਨਾ ਪੈਣਾ ਵਾ, ਤੇ ਕੱਲ ਨੂੰ ਕੋਈ ਗੱਲ ਨਾ ਨਿਕਲੇ।
ਉਹ ਨਹੀਂ, ਮੈਂ ਨਹੀਂ ਯਾਰ ਕੋਈ ਕਹਿੰਦਾ।
ਹੈਂ?
ਲੈ ਜਾ ਤੂੰ, ਮੇਰੇ ਕੋਲ ਤੇ ਆਪ ਹਾਲਤ ਨਹੀਂ ਵੇਖੀ ਗਈ, ਕਿੰਨੀ ਕਮਜ਼ੋਰ ਹੋ ਗਈ ਬੀਬੀ।
ਆਹੋ, ਚਲੋ ਜੇ ਬੱਚੇ ਲੱਭਦੇ ਆ ਬਜ਼ੁਰਗ ਜਿਹੜੇ ਮਾਂ ਪਿਓ ਵਾ, ਤੇ ਜੇ ਹੁੰਦੇ ਉਹਨਾਂ ਦੇ ਬੱਚੇ, ਜੇ ਪੁੱਤ ਵਾ ਤੇ ਪੁੱਤ ਨਹੀਂ ਸਾਂਭਣਾ, ਧੀ ਹੈਗੀ ਤੇ ਧੀ ਨੇ ਸਾਂਭਣਾ ਹੀ ਆ।
ਮੇਰੀ ਗੱਲ ਸੁਣ, ਟਾਈਮ ਨਾਲ ਲਾ, ਕੰਮ ਮੈਨੂੰ ਬਹੁਤ ਜ਼ਿਆਦਾ ਆ, ਤੇ ਪਵਾ ਕੱਪੜੇ ਬੈਗ ਵਿੱਚ ਤੇ ਚੱਲੀਏ ਆਪਾਂ।
ਵੇਖ ਲਓ, ਕੋਈ ਫੇਰ ਸੋਚ ਲਓ।
ਉਹ ਮੈਂ ਸੋਚਿਆ ਹੀ ਯਾਰ, ਮੈਂ ਸੋਚ ਸਮਝ ਕੇ ਤੈਨੂੰ ਕਿਹਾ ਵਾ।
ਭੈਣ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਭਰਾ, ਕੀ ਹਾਲ ਆ? ਠੀਕ ਠਾਕ?
ਸਤਿ ਸ਼੍ਰੀ ਅਕਾਲ। ਹਾਂਜੀ, ਆ ਜਾਓ।
ਕੋਈ ਨਹੀਂ, ਬੈਠੋ ਬੈਠੋ, ਕੋਈ ਗੱਲ ਨਹੀਂ।
ਹਾਂਜੀ, ਬਿਲਕੁਲ।
ਹੋਰ ਸੁਣਾਓ, ਪਰਿਵਾਰ ਦਾ ਕੀ ਹਾਲ ਚਾਲ ਜੀ?
ਹਾਂਜੀ।
ਸਭ ਵਧੀਆ ਜੀ।
ਠੀਕ ਠਾਕ?
ਗਏ ਸੀ ਕਿਤੇ ਤੁਸੀਂ?
ਉਹ ਯਾਰ, ਇੱਥੇ ਨਾ ਅੱਡੇ ਤੇ ਹੀ ਕੰਮ ਹੀ ਥੋੜਾ ਜਿਹਾ।
ਠੀਕ ਹੈ, ਠੀਕ ਆ।
ਉਹ ਨਾ ਮਗਰ ਨਾ ਉਹ ਤਖਤਾ ਜਿਹਾ ਲਾਉਣਾ ਸੀ ਇੱਕ ਬੂਹੇ ਨੂੰ, ਤੇ ਉਹ ਉਹਨੂੰ ਕਹਿਣ ਗਿਆ ਮਿਸਤਰੀ ਤੋਂ, ਕਹਿੰਦਾ ਵੀ ਮੈਂ ਚੱਲ ਸ਼ਾਮੀ ਆਉਂਗਾ।
ਹਾਂਜੀ। ਮੈਂ ਲਾਇਆ ਸੀ ਫੋਨ ਤੇ ਅੱਗੇ ਲੱਗਣ ਨਹੀਂ ਡਿਆ ਫੋਨ, ਆਂਦੇ ਰੇਂਜ ਵਿੱਚ ਨਹੀਂਗਾ ਫੋਨ।
ਉਹ ਇੱਥੇ ਉਹ ਕਿਤੇ ਬਾਤੂ ਤੋਂ ਵੱਜ ਜਾਂਦਾ ਵਾ ਯਾਰ।
ਉਹ ਭਾਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਕਾਹਦੀ ਪੁੱਤ ਕਰਨੀ ਆ?
ਗੱਲ ਇਹ ਆ ਵੀ ਮੈਂ ਮੰਮੀ ਨੂੰ ਲੈ ਚੱਲੀ ਆ।
ਹੈਂ, ਤੇਰਾ ਦਿਮਾਗ ਖਰਾਬ ਆ? ਆ ਉਹਦਾ ਘਰ ਨੀਗਾ?
ਨਹੀਂ, ਦਿਮਾਗ ਨਹੀਂ, ਘਰ ਤੇ ਉਹਦਾ ਹੀ ਆ, ਪਰ ਤੁਹਾਨੂੰ ਮੈਂ ਅੱਗੇ ਵੀ ਆਈ ਦੱਸ ਕੇ ਗਈ ਸੀ ਸਾਰੀ ਗੱਲ ਨਾ, ਉਹ ਕੰਮ ਜਿਹੜਾ ਉੱਥੇ ਦਾ ਉੱਥੇ ਹੀ ਆ।
ਤੂੰ ਕਿਹੜੀ ਗੱਲੋਂ ਖੜਨਾ ਵਾ?
ਮੰਮੀ ਦਾ ਹਾਲ ਜਿਹੜਾ ਅੱਗੇ ਨਾਲੋਂ ਜ਼ਿਆਦਾ ਬੁਰਾ ਵਾ, ਤੇ ਉਹ ਜਿਹੜੀ ਉਹ ਹੁਣ ਇਹ ਗੱਲਾਂ ਬਰਦਾਸ਼ਤ ਕਰਨ ਦੀ ਉਹਦੀ ਹਿੰਮਤ ਨਹੀਂ ਹੈਗੀ, ਤੇ ਉਹ ਵਿਚਾਰੀ ਰੋਣ ਖਪਣ ਡਈ ਆ ਕਿ ਮੈਂ ਹੁਣ ਨਹੀਂ ਰਹਿ ਸਕਦੀ ਇੱਥੇ, ਜੋ ਵੱਡੀ ਕਰਦੀ ਉਹ ਤੋਂ ਵੱਧ ਮਾੜਾ ਸਲੂਕ ਮੇਰੇ ਨਾਲ ਹੁਣ ਇੱਥੇ ਹੋਣ ਡਿਆ ਵਾ।
ਮੇਰੀ ਗੱਲ ਸੁਣ ਲਾ, ਉਹਨੇ ਸਾਨੂੰ ਜੰਮਿਆ ਵਾ, ਸਾਡੀ ਮਾਂ ਵਾ, ਸਾਨੂੰ ਘੱਟ ਫਿਕਰ ਆ ਉਹਦਾ, ਹੈ?
ਫਿਕਰ ਤਾਂ ਹੈਗਾ ਤੁਹਾਨੂੰ, ਪਰ ਤੁਸੀਂ ਕਿੱਥੇ ਰਹਿੰਦੇ ਜੇ? ਉਹਨੂੰ ਕਿਤੇ ਆ ਕੇ ਬੰਦਾ ਪੁੱਛੇ ਵੀ ਕਿੱਦਾਂ ਵਾ, ਕਿੱਦਾਂ ਨਹੀਂ ਆ, ਉਹਦੇ ਤੁਹਾਨੂੰ ਚਿਹਰਾ ਨਹੀਂ ਦਿਖਦਾ ਵੀ ਕੀ ਬਣਿਆ ਵਾ।
ਇਹ ਤੇ ਹੁਣ ਉਹੀ ਗੱਲ ਕਰੇ ਤੇ ਕਰੇ ਨਾ।
ਉਹ ਕਿੰਨੀ ਕੁ ਵਾਰ ਦੱਸੇ ਤੁਹਾਨੂੰ? ਉਹ ਜਦੋਂ ਦੱਸਦੀ ਉਹ ਕਲਾ ਘਰ ਚ ਹੋ ਜਾਂਦੀ ਵਿਚਾਰੀ, ਕਲਾ ਤੋਂ ਡਰਦੀ ਤੁਹਾਡੇ ਨਾਲ ਨਾਂ ਨਹੀਂ ਲੈਂਦੀ ਵੀ ਤੁਸੀਂ ਦੋਵੇਂ ਜੀ ਆਪਸ ਵਿੱਚ ਕਪੱਤ ਕਰਨਾ ਵਾ। ਉਹ ਕਰੇ ਤੇ ਕਰੇ ਕੀ? ਉਹਨਾਂ ਨੇ ਫਿਰ ਹਾਰ ਹੰਭ ਕੇ ਮੈਨੂੰ ਫੋਨ ਲਾਇਆ ਵਾ ਵੀ ਮੈਂ ਇੱਥੇ ਬਹੁਤ ਔਖੀ ਆ ਤੇ ਮੇਰਾ ਕੋਈ ਹੱਲ ਕਰ ਆਣ ਕੇ। ਹੱਲ ਤੇ ਫਿਰ ਮੇਰੇ ਕੋਲ ਇਹੋ ਹੀ ਆ।
ਵੇਖ, ਮੇਰੀ ਗੱਲ ਸੁਣ ਪ੍ਰਭ, ਮੈਂ ਕਿੰਨਾ ਕੁ ਆਪਣੀ ਮਾਂ ਨਾਲ ਕਰਨਾ।
ਉਹਦਾ ਪੋਤਾ ਤਾਂ ਮਰ ਮਰ ਜਾਂਦਾ ਆਪਣੀ ਦਾਦੀ ਦੇ ਪਿੱਛੇ, ਠੀਕ ਨਹੀਂ?
ਤੁਸੀਂ ਕਿਹੜੇ ਘਰ ਬੈਠੇ ਰਹਿੰਦੇ ਜੇ? ਗੱਲ ਤੇ ਨਹੁੰ ਦੀ ਆ।
ਉਹ ਹੁਣ ਬਗਾਨੀ ਹੈਗੀ, ਹੁਣ ਕੀ ਬੰਦਾ ਕਿੰਨਾ ਕਿੰਨਾ ਕੁ ਲੜੇ ਕਿਸੇ ਕਿਸੇ ਗੱਲ ਤੋਂ, ਠੀਕ ਨਹੀਂ?
ਨਹੀਂ, ਫਿਰ ਤੁਸੀਂ ਲੜਨਾ ਸਮਝਾਉਣਾ ਨਹੀਂ?
ਮੇਰੀ ਗੱਲ ਸੁਣ। ਮੇਰੀ ਗੱਲ ਸੁਣ, ਅਸੀਂ ਰੋਟੀ ਪਾਣੀ ਅਸੀਂ ਖਿਆਲ ਰੱਖਦੇ ਹੁਣ ਵੱਧ ਤੋਂ ਵੱਧ ਤੇ ਅਸੀਂ ਨਹੀਂ ਕਰ ਸਕਦੇ।
ਚਲੋ ਠੀਕ ਆ, ਤੁਸੀਂ ਖਿਆਲ ਰੱਖਦੇ ਜੇ, ਦਵਾਈ ਪਾਣੀ ਲੈ ਕੇ ਦਿੰਦੇ ਤੁਸੀਂ, ਪਰ ਆਹ ਜਿਹੜੀ ਬੇਇੱਜ਼ਤੀ ਆ ਹੁਣ ਉਹਦੇ ਕੋਲ ਨਹੀਂ ਬਰਦਾਸ਼ਤ ਹੁੰਦੀ ਤੇ ਉਹ ਵਿਚਾਰੀ ਤਰਲੇ ਲੈਣ ਡਈ ਆ ਵੀ ਮੈਂ ਇੱਥੇ ਨਹੀਂ ਰਹਿਣਾ ਹੁਣ। ਤੇ ਹੁਣ ਉਹਨੂੰ ਮੈਂ ਲੈ ਚੱਲੀ ਆ, ਇੱਥੇ ਰਹਿ ਲੈ ਜੇ ਉੱਥੇ ਰਹਿ ਲੈ ਇੱਕ ਬਰਾਬਰ, ਮੈਂ ਵੀ ਤੇ ਧੀ ਆ ਉਹਦੀ।
ਮੇਰੀ ਗੱਲ ਸੁਣ ਲੈ, ਤੂੰ ਲੈ ਗਈ ਨਾ, ਉਹਨਾਂ ਕਹਿਣਾ ਇਸ ਤਰ੍ਹਾਂ ਬਣੇ ਫਿਰਦੇ, ਕਿੱਡੇ ਸਰਦਾਰ ਆਪਣੇ ਬਣੇ ਫਿਰਦੇ, ਤੇ ਸਾਡਾ ਜ਼ਰੂਰ ਨੱਕ ਵਢਾਉਣ ਲੱਗੇ ਵੀ ਪਿੰਡ 'ਚ।
ਚਲੋ ਆਹ ਗੱਲਾਂ
ਪਤਾ ਤੇ ਲੋਕਾਂ ਨੂੰ ਲੱਗ ਹੀ ਜਾਣਾ ਵੀ ਕੁੜੀ ਕੋਲ ਚੱਲ ਗਈ ਹੈ, ਸਾਡੇ ਕਿਉਂ ਕੁੜੀਏ ਸਿਰ 'ਚ ਸੁਆਹ ਪਾਉਣ ਲੱਗੀ ਤੂੰ।
ਇਹ ਤੇ ਗੱਲਾਂ ਤੁਸੀਂ ਪਹਿਲਾਂ ਸੋਚਣੀਆਂ ਸੀ ਨਾ, ਤੇ ਜਾਂ ਫਿਰ ਤੁਸੀਂ ਉਹਨੂੰ ਵੱਢ ਕੇ ਰੱਖਦੇ ਵੀ ਜੋ ਕੁਝ ਹੋ ਗਿਆ ਹੋ ਗਿਆ, ਪਿੱਛੇ ਜੇ ਅੱਗੇ ਕੋਈ ਗੱਲ ਸੁਣੀ ਤੇ ਤੈਨੂੰ ਮੈਂ ਘਰੋਂ ਕੱਢ ਦੇਣਾ ਈ।
ਮੇਰੀ ਗੱਲ ਸੁਣ ਲਾ, ਅਸੀਂ ਉਹਦੇ ਹੁਣ ਛਿੱਤਰ ਮਾਰਦੇ ਚੰਗੇ ਲੱਗਦੇ ਆ? ਮੁੰਡਾ ਮੇਰੇ ਤੋਂ ਕਿੰਨਾ ਜਵਾਨ ਵਾ ਹੈ, ਅੱਜ ਵਿਆਹੀ ਤੇ ਅੱਜ ਨੂੰਹ ਘਰ ਆਉਂਦੀ ਆ, ਠੀਕ ਆ, ਸੜਕ ਤੇ ਸਾਡਾ ਘਰ ਆ, ਰੋਜ਼ ਤਮਾਸ਼ਾ ਲੱਗਦਾ, ਚੰਗਾ ਲੱਗਦਾ ਵਾ?
ਤੇ ਹੁਣ ਫਿਰ ਹੱਲ ਕੀ ਹੈ ਗੱਲ ਦਾ, ਤੁਸੀਂ ਦੱਸੋ।
ਹੱਲ ਕੀ ਆ, ਉਹਨੂੰ ਸਮਝਾ ਲੈਨੇ ਭਾਲ ਕੇ ਕਿ ਹੋਰ ਕੀ ਆ।
ਸਮਝਾਇਆ।
ਤੇ ਏਡਾ ਵੱਡਾ ਨਾ ਸਟੈਪ ਚੁੱਕੋ।
2-4 ਦਿਨ ਸਾਡੇ ਕੋਲ ਘੁੰਮ ਆਉਣਗੇ ਨਹੀਂ ਤੇ।
ਨਹੀਂ, ਘੁੰਮਣਾ ਘੁੰਮਣ
ਮੇਰੀ ਗੱਲ ਸੁਣ ਲਾ, ਲੈ ਜਾ, ਪਰ ਇਹ ਵੀ ਦਿਹਾੜੀ ਡੰਗ ਵਾਸਤੇ ਬਹੁਤਾ ਲੰਮਾ ਟਾਈਮ ਨਹੀਂ।
ਉਹ ਨਹੀਂ ਨਹੀਂ, ਆਹ ਕੰਮ ਹੂਟੇ ਮਾਟੇ ਰੋਜ਼ ਦੇ ਚੰਗੇ ਥੋੜੀ ਹੋ ਗਏ ਆ ਵੀ ਹਾਂ ਅੱਜ ਲੈ ਜਾਓ ਤੇ ਕੱਲ ਛੱਡ ਜਾਓ। ਮੈਂ ਤਾਂ ਪੱਕੇ ਪੈਰੀਂ ਆਈ ਲੈਣ ਵਾਸਤੇ ਆਪਣੀ ਮਾਂ।
ਚਲੋ ਜੇ ਕੰਮ ਹੀ ਕਰਾਉਣਾ ਨਾ, ਜਿੰਨਾ ਕੁ ਚਿਰ ਦਵਾਈ ਖਾਂਦੇ ਆ ਉਹਨਾਂ ਚਿਰ ਰੈਸਟ ਕਰਾ ਦਿਓ, ਮੁੜ ਕੇ ਚੱਲ ਕੰਮ ਹੀ ਕਰਦਾ ਬੰਦਾ ਠੀਕ ਹੋਵੇ ਤੇ ਬਹਿਣ ਨੂੰ ਕਿਹਦਾ ਜੀ ਕਰਦਾ।
ਓ ਯਾਰ ਮੇਰੀ ਗੱਲ ਸੁਣ ਉਹ ਤੇ ਗੁਰਜਿੰਦਰ, ਮੇਰੇ ਹੁੰਦੇ ਤੇ ਨਹੀਂ, ਉਹ ਮਾਂ ਸਾਡੇ ਇੱਥੇ ਬੈਠੇ ਰਹਿੰਦੇ ਆ, ਮੇਰੇ ਹਜੇ ਬਾਅਦ 'ਚ ਕਿਤੇ ਆਉਣਾ ਜਾਣਾ ਵੀ ਪੈਂਦਾ ਵਾ ਯਾਰ, ਕਿਹੜੇ ਕਿਤੇ ਕਿੱਲੇ ਨਾਲ ਬੱਝੇ ਆ ਇੱਥੇ।
ਉਹ ਭਾਜੀ ਬੁੜੀਆਂ ਬੜੀਆਂ ਚਲਾਕ ਹੁੰਦੀਆਂ ਵਾ, ਇਹ ਬੰਦੇ ਸਾਹਮਣੇ ਨਹੀਂ ਬੋਲਦੀਆਂ, ਮਗਰੋਂ ਸਾਰੀ ਕਾਰਵਾਈ ਕਰਦੀਆਂ ਵਾ।
ਉਹੋ ਤੇ ਗੱਲ ਵਾ ਯਾਰ, ਦਿਮਾਗ ਖਰਾਬ ਹੋਇਆ ਵਾ।
ਤੇ ਕੰਮ ਉਹ ਕਰੇ ਵੀ ਕਿਉਂ ਹੁਣ? ਬਥੇਰਾ ਕੰਮ ਉਹਨੇ ਕੀਤਾ, ਕੰਮ ਕਰ ਕਰਕੇ
ਨਹੀਂ, ਕੰਮ ਕਰੇ ਵੀ ਕਿਉਂ? ਰੋਟੀਆਂ ਤੇ ਵੈਸੇ ਵੀ ਦੋ ਚਾਰ ਵਾਧੂ ਪੱਕ ਹੀ ਜਾਂਦੀਆਂ ਵਾ, ਉਹ ਰਾਤ ਉੱਠ ਖਾਣ ਡਈ ਆ।
ਇਹ ਕਰੇ ਨਾ ਕਰੇ, ਉਹਨੇ ਕਦੇ ਇੰਟਰਫੇਅਰ ਕੀਤਾ ਵਾ ਇਹਦੇ ਕੰਮ 'ਚ ਵੀ ਤੂੰ ਆਹ ਨਹੀਂ ਕਰਨਾ, ਤੂੰ ਉਹ ਨਹੀਂ ਬਣਾਉਣਾ ਹੈ? ਆਪਣੀ ਮਸਤੀ 'ਚ ਲੱਗੀ ਰਹਿੰਦੀ ਤੇ ਇਹਦਾ ਕੀ ਮਤਲਬ ਬਣਦਾ ਉਹਨੂੰ ਤੰਗੀ ਦੇਣ ਦਾ ਵੀ ਇਦਾਂ ਕਰ, ਉਹ ਕਰ?
ਉਹ ਚੱਲ ਇੰਜ ਕਰੋ।
ਨਹੀਂ ਹੁੰਦਾ ਤਾਂ ਕੰਮ ਵਾਲੀ ਰੱਖ ਲੈ ਕੋਈ।
ਜ਼ਿਆਦਾ ਰੌਲਾ ਨਾ ਪਾਓ, ਆਪਾਂ ਵੀ ਹੁਣ ਜਾਣਾ ਵਾ, ਕੀ ਕਰੀਏ ਫਿਰ?
ਕਰਨਾ ਕੀ ਆ?
ਹਾਂ।
ਮੈਨੂੰ ਤਾਂ ਆਪ ਨਹੀਂ ਸਮਝ ਆਉਣ ਡਈ। ਜੇ ਤੇ ਭਾਈ ਤੁਸੀਂ ਗੱਲ ਨਿਬੇੜਨੀ ਆ ਚੱਜ ਨਾਲ ਤੇ ਠੀਕ ਵਾ, ਤੇ ਜੇ ਨਹੀਂ, ਜੇ ਰੋਜ਼ ਦਾ ਇਹੋ ਕੰਮ ਰੱਖਣਾ ਵਾ ਤੇ ਫਿਰ ਮੈਂ ਆਪਣੀ ਮਾਂ ਇੱਥੇ ਨਹੀਂ ਛੱਡਣੀ। ਤੁਹਾਡੇ ਵਿੱਚ ਤੇ ਮੇਰੇ 'ਚ ਕੋਈ ਫਰਕ ਥੋੜੀ ਆ? ਜੇ ਤੁਸੀਂ ਪੁੱਤ ਤੇ ਮੈਂ ਵੀ ਤਾਂ ਉਹਦੀ ਧੀ ਆ, ਮੈਂ ਨਹੀਂ ਖੜ ਸਕਦੀ ਉਹਨੂੰ?
ਓਏ ਆਹੋ ਤੇ ਗੱਲ ਤੇ ਤੇਰੀ ਠੀਕ ਆ ਪੁੱਤ, ਮੈਂ ਹੁਣ ਕੀ ਕਰਾਂ ਯਾਰ?
ਆਹੋ।
ਮੈਂ ਤੇ ਨਾ ਬੜਾ ਲੱਕੋ ਫਾਹੇ ਆ ਗਿਆ ਬਹੁਤ, ਸੱਚੀ ਗੱਲ ਪੁੱਛੇ ਤੇ।
ਉਹ ਨਹੀਂ ਨਹੀਂ, ਜੇ ਤੁਸੀਂ ਗੱਲ ਨਿਬੇੜਨੀ ਆ, ਨਿਬੇੜਾ ਕਰਨਾ ਵਾ ਕਿ ਬਾਰ-ਬਾਰ ਮੇਰੀ ਮਾਂ ਦੀ ਬੇਇੱਜ਼ਤੀ ਨਹੀਂ ਹੋਣੀ ਚਾਹੀਦੀ, ਫਿਰ ਤੇ ਠੀਕ ਆ, ਜੇ ਨਹੀਂ ਤੇ ਫਿਰ ਆਪਾਂ ਲੈ ਜਾਣਾ ਬਸ।
ਤੁਸੀਂ ਨਾ ਐਡੀ ਛੇਤੀ ਫੈਸਲਾ ਨਾ ਲਓ, ਮੈਨੂੰ ਸਲਾਹ ਕਰ ਲੈਣ ਦਿਓ।
ਐਡੀ ਛੇਤੀ? ਮੈਂ ਕਿੰਨੇ ਦਿਨਾਂ ਬਾਅਦ ਫਿਰ ਮੁੜੀ ਆ।
ਉਹ ਇੰਜ ਕਰੋ ਭਾਜੀ।
ਉੱਥੇ ਦੀ ਉੱਥੇ ਹੀ ਆ।
ਤੁਸੀਂ ਕਰੋ ਜੀਵਨ ਦੇ ਨਾਲ ਗੱਲ।
ਹਾਂ।
ਭਲਾ ਕੀ ਕਹਿੰਦੀ ਆ।
ਆਹੋ ਫਿਰ ਯਾਰ ਇਸ ਤਰ੍ਹਾਂ ਹੀ ਹੁਣ ਕਪੱਤ ਪਾਉਂਦੇ ਘਰ ਚੰਗੇ ਲੱਗੀਦਾ ਵਾ। ਤੈਨੂੰ ਮੈਂ ਦੱਸੀ ਤੇ ਗੱਲ ਹੈਗੀ, ਮੈਂ ਇਸ ਗੱਲੋਂ ਬਹੁਤਾ ਨੀ ਗਾ ਕਹਿੰਦਾ ਤੇ ਤੇਰੇ ਹੁੰਦਿਆਂ ਮੈਂ ਕੰਨ ਕੱਸ ਕੇ ਕਹਿ ਦਿੰਦਾ।
ਚੱਲ ਤੁਸੀਂ ਵੇਖ ਲਓ।
ਵੀ ਸਾਡਾ ਕਿਉਂ ਜਲੂਸ ਕਢਾਉਣ ਲੱਗੀ
ਨਹੀਂ, ਲੜਾਈ ਨਾ ਪਾਇਓ ਘਰ ਵਿੱਚ, ਫਿਰ ਫਾਇਦਾ ਕੀ
ਪਰ ਇਹਨੂੰ ਅਕਲ ਨਹੀਂ ਆਉਣੀ ਲੱਗਦੀ ਗੱਲ।
ਜੇ ਤੁਹਾਡੀ ਮੰਨਦੀ ਆ ਠੀਕ ਆ, ਨਹੀਂ ਮੰਨਦੀ ਤੇ ਫਿਰ ਕੋਈ ਨਹੀਂ, ਮੈਂ ਆਪਣੀ
ਚੱਲ ਕੋਈ ਨਾ ਭੈਣੇ, ਤੂੰ ਐਡੀ ਕਾਹਲੀ ਨਾ ਵਗ ਤੇ ਮੈਂ ਆਇਆ ਹੀ ਹਾਂ।
ਚੱਲ ਕਰ ਲਓ
ਆਪਣੀ ਸਲਾਹ। ਬੁੱਢੀ ਨੇ ਮੇਰਾ ਨੱਕ ਵਢਾਤਾ, ਧਰਨਾ ਲੈ ਕੇ ਸਾਰੇ ਰਿਸ਼ਤੇਦਾਰਾਂ ਨੇ ਸਿਰ 'ਚ ਸਵਾਹ ਪਾਉਣ ਲੱਗੀ ਮੇਰੇ।
ਮੰਨਣਾ ਤੇ ਹੈ ਨਹੀਂ ਉਹਨੇ, ਪਤਾ ਮੈਨੂੰ ਉਹਦੇ ਕਰਤੂਤਾਂ ਦਾ ਕਿੱਥੋਂ ਤੱਕ ਵਾ। ਜੇ ਮੰਨਣਾ ਹੁੰਦਾ ਜਿੱਦਣ ਮੈਂ ਉਦਣ ਆਈ ਉਦਣ ਨਾ ਮੰਨਦੀ।
ਲੈ, ਮਨਜਿੰਦਰ ਵੀ ਆ ਗਿਆ ਵਾ। ਹੁਣ ਉਹਦੇ ਵੀ ਕੰਨ ਭਰ ਭਰ ਕੇ ਨਾ ਉਹਦਾ ਵੀ ਫੱਕਾ ਮਾਰ ਦੇਣਾ ਇਹਨਾਂ ਨੇ। ਚੱਲ ਵੇਖੀ ਜਾਊਗੀ ਹੁਣ।
ਉਹ ਤੇਰੇ ਦਿਮਾਗ ਨੂੰ ਕੀ ਹੋ ਗਿਆ ਵਾ, ਹੈਂ?
ਕੀ ਕਹਿਣ ਡੇ?
ਉਹ ਸਾਡੀ ਇੱਜ਼ਤ ਰਹਿਣ ਦੇਣੀ ਪਿੰਡ 'ਚ ਕਿ ਨਹੀਂ ਰਹਿਣ ਦੇਣੀ?
ਮੈਂ ਤੁਹਾਡੀ ਇੱਜ਼ਤ ਨੂੰ ਕੀ ਆਖਿਆ ਵਾ? ਕਿਹੋ ਜਿਹੀਆਂ ਗੱਲਾਂ ਕਰਨ ਡੇ ਜੇ ਤੁਸੀਂ? ਕੀ ਗੱਲ ਵਾ?
ਮੇਰੀ ਗੱਲ ਸੁਣ, ਪ੍ਰਭ ਕਹਿਣ ਡਈ ਮੈਂ ਲੈ ਜਾਣਾ ਵਾ ਮਾਤਾ ਨਾਲ।
ਪ੍ਰਭ ਕਹਿਣ ਡਈ ਨਾਲ ਲੈ ਜਾਣਾ?
ਆਹੋ।
ਲੈ, ਐਦਾਂ ਕਿੱਦਾਂ ਲੈ ਜੂਗੀ ਪ੍ਰਭ?
ਇਸ ਤਰ੍ਹਾਂ ਕਿਸ ਤਰ੍ਹਾਂ ਲੈ ਜੂਗੀ? ਮੇਰੀ ਸੁਣ ਲੈ ਗੱਲ, ਸਾਡਾ ਵੀ ਮੁੰਡਾ ਵਿਆਹੁਣ ਵਾਲਾ ਵਾ। ਜੇ ਕੱਲ ਨੂੰ ਉਹ ਸਾਡੀ ਨੂੰਹ ਇਸ ਤਰ੍ਹਾਂ ਆਣ ਕੇ ਕਰੂਗੀ ਤੇ ਅਸੀਂ ਕਿੱਧਰੋਂ ਜਾਵਾਂਗੇ ਮੁੜ ਕੇ?
ਸਾਡੀ ਨੂੰਹ ਐਵੇਂ ਏਦਾਂ ਕਰੂਗੀ? ਜਦੋਂ ਮੈਂ ਆਪਣੇ ਘਰ ਦੇ ਸਾਰੇ ਕੰਮ ਵੇਖੂੰਗੀ, ਆਪਣੀ ਨੂੰਹ ਦੀਆਂ ਰੀਝਾਂ ਪੂਰੀਆਂ ਕਰੂੰਗੀ, ਤੇ ਮੇਰੀ ਨੂੰਹ ਮੈਨੂੰ ਕੀ ਆਖੂਗੀ?
ਉਹ ਰੀਝਾਂ ਰੂਝਾਂ ਦੀ ਗੱਲ ਨਹੀਂ ਹੁੰਦੀ, ਜਦੋਂ ਦਿਮਾਗ ਖਰਾਬ ਹੁੰਦਾ ਬੜੀ ਬੜੀ ਚੰਗੀਆਂ ਦਾ ਹੋ ਜਾਂਦਾ ਵਾ। ਸਮਝੀ ਗੱਲ ਕਿ ਨਹੀਂ? ਸਾਰੇ ਚੰਗੀਆਂ ਵੇਖ ਕੇ ਲਿਆਉਂਦੇ ਆ।
ਪਰ ਮੈਂ ਕੀ ਆਖਿਆ ਵਾ? ਜੇ ਵੇਲੇ ਕੁਵੇਲੇ ਕਿਤੇ ਮਾਂ ਤੁਹਾਡੀ ਕੰਮ ਨੂੰ ਹੱਥ ਪਾ ਹੀ ਦਿੰਦੀ ਆ ਤੇ ਫਿਰ ਕੀ ਹੋ ਗਿਆ?
ਤੇ ਮੇਰੀ ਗੱਲ, ਘਰ ਦਾ ਕੰਮ ਕਿਤੇ ਕਿੰਨਾ ਕੁ ਵਾ, ਹੈਂ? ਜਿਹੜਾ ਤੇਰੇ ਕੋਲ ਸਾਂਭਿਆ ਨਹੀਂ ਜਾਂਦਾ।
ਆਹ ਵੇਖੋ ਜੋੜੇ ਹੱਥ।
ਪਹਿਲਾਂ ਤੂੰ ਹੀ ਕਰਦੀ ਰਹੀ ਨਾ, ਜਦੋਂ ਵੱਡੇ ਵਾਲੇ ਸੀ ਉਹ।
ਆਹੋ, ਤੇ ਮੈਂ ਹੀ ਕਰਨਾ, ਹੋਰ ਕਿਹਨੇ ਕਰਨਾ ਸੀਗਾ?
ਤੇ ਫਰਕ ਕਿਤੇ ਕਿੰਨਾ ਪੈ ਗਿਆ ਵਾ, ਹੈਂ? ਮੇਰੀ ਗੱਲ ਸੁਣ ਲੈ, ਜੇ ਕੁੜੀ ਦੇ ਨਾਲ ਚੱਲ ਗਈ ਨਾ ਇਹ, ਤੇ ਅਸੀਂ ਪਿੰਡ 'ਚ ਮੂੰਹ ਕੱਢਣ ਜੋਗੇ ਨਹੀਂ ਓ ਰਹਿਣਾ। ਤੇ ਤੇਰੀ ਵੀ ਉਹਨਾਂ ਦੇ ਪਿੰਡ ਭੂਆ ਵਿਆਹੀ ਓ, ਬੇਇੱਜ਼ਤੀ ਤੇਰੀ ਬੜੀ ਹੋਣੀ ਆ, ਤੇਰੇ ਸਿਰ ਤੇ ਸਵਾਹ ਪੈਣੀ ਬਾਲਟੇ ਭਰ ਭਰ ਕੇ। ਤੇ ਬੰਦੇ ਦੀ ਧੀ ਬਣ ਜਾ, ਤੈਨੂੰ ਮੈਂ ਦੱਸਾਂ ਗੱਲ।
ਉਹ ਮੈਂ ਨਹੀਂ ਕੁਛ ਵੀ ਆਂਦੀ, ਆ ਹੱਥ ਚੜਾ ਲਓ, ਠੀਕ ਆ ਨਾ? ਨਹੀਂ ਜਾਣ ਦਿੰਦੀ ਮੈਂ।
ਹੁਣ ਮੇਰੀ ਤੇ ਖਲਾਸੀ ਕਰਾ ਉਹਨਾਂ ਕੋਲੋਂ।
ਚੱਲ ਕੋਈ ਨਹੀਂ।
ਹੈਂ?
ਮੈਂ ਮਾਫੀ ਮੰਗ ਲੈਨੀ ਆ।
ਬਸ ਇਹ ਆਟੇ ਆ ਲੈਣ ਤੇ ਆ, ਆ ਜਾ ਤੂੰ।
ਚਲੋ।
ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਠੀਕ ਆ? ਜੇ ਉਹਦੇ ਨਾਲ ਆ ਚੱਲ ਜੇ ਨਾ, ਪਿੰਡ 'ਚ 20-20 ਲੋਕਾਂ ਗੱਲਾਂ ਕਰਨੀਆਂ ਵਾ, ਕੀ ਕਰਦੇ ਫਿਰਦੇ ਸੀ। ਉਹ ਆਪ ਤੇ ਚੱਲ ਗਏ ਦੋਵੇਂ ਜੀ ਸ਼ਹਿਰ, ਰਹਿ ਅਸੀਂ ਜਾਣਾ ਵਾ ਇੱਥੇ। ਸਮਝੀ ਗੱਲ ਕਿ ਨਹੀਂ?
ਸੋਚਣ ਵਾਲੀ ਆ।
ਮੁੰਡਾ ਸਾਡਾ ਵੀ ਆਉਣ ਵਾਲਾ ਵਾ, ਤੇ ਕੱਲ ਨੂੰ ਸਾਡੀ ਨੂੰਹ ਇਸ ਤਰ੍ਹਾਂ ਕਰੂਗੀ ਤੇ ਸਾਡੇ ਦਿਲ ਤੇ ਕੀ ਬੀਤੂਗੀ? ਸਮਝੀ ਗੱਲ ਕਿ ਨਹੀਂ?
ਗੱਲ ਤੇ ਸੱਚੀ ਆ ਤੁਹਾਡੀ।
ਆਹੋ, ਤੇ ਆ ਚੱਲ।
ਚਲੋ।
ਮੰਮੀ, ਰੱਖ ਲਿਆ ਨਾ ਸਾਰਾ ਸਮਾਨ?
ਪਾ ਲਿਆ ਵਾ, ਕੱਪੜੇ ਤੇ ਮੈਂ ਪਾ ਲਏ ਸੀਗੇ।
ਕੋਈ ਚੀਜ਼ ਹੋਰ ਤੇ ਨਹੀਂ ਚਾਹੀਦੀ?
ਨਹੀਂ, ਹੋਰ ਕੀ ਪਾਉਣਾ, ਪਾ ਲਏ ਸੂਟ ਦੋ।
ਚੱਲ ਕੋਈ ਗੱਲ ਨਹੀਂ, ਬੜੇ ਦੋ ਸੂਟ ਹੀ, ਬਣਾ ਦਾਂਗੇ ਜਾ ਕੇ ਆਪਾਂ ਨਵੇਂ ਸੂਟ। ਸੂਟਾਂ ਦੀ ਕਿਹੜੀ ਗੱਲ ਵਾ, ਕੱਪੜੇ ਝੱਟ ਸੀ ਦਿੰਦੀਆਂ ਅੱਜ ਕੱਲ ਇੱਕ ਦਿਨ ਲਾ ਕੇ। ਚੱਲੀਏ ਫਿਰ ਆਪਾਂ?
ਹਾਏ ਹਾਏ ਭੈਣ ਜੀ, ਆਹ ਕੀ ਕਰਨ ਡਏ ਜੇ ਤੁਸੀਂ?
ਕਰਨਾ ਕੀ ਆ, ਬਸ ਮੰਮੀ ਨੂੰ ਲੈ ਕੇ ਚੱਲੀ ਆ ਮੈਂ।
ਨਹੀਂ ਨਹੀਂ, ਮੰਮੀ ਨੂੰ ਕਿਤੇ ਨਹੀਂ ਗਾ ਖੜਨਾ, ਮੰਮੀ ਦਾ ਘਰ ਇਹੋ ਹੀ ਆ। ਨਾਲੇ ਨਾ ਆਪਣੇ ਘਰ ਹੀ ਚੰਗੇ ਲੱਗੀਦਾ ਵਾ, ਧੀਆਂ ਦੇ ਘਰ ਚੰਗੇ ਲੱਗੀਦਾ? ਮੰਮੀ, ਤੁਸੀਂ ਤੇ ਸਿਆਣੇ ਜੇ, ਤੁਸੀਂ ਕਿਉਂ ਤੁਰ ਪੈਣ ਲੱਗੇ ਜੇ?
ਜੇ ਤੁਹਾਨੂੰ ਇਹ ਗੱਲ ਦੀ ਸਮਝ ਸੀ ਨਾ, ਤੇ ਤੁਸੀਂ ਜੋ ਕੁਛ ਮੰਮੀ ਨਾਲ ਕੀਤਾ ਕਦੀ ਕਰਦੇ ਹੀ ਨਾ। ਤੁਸੀਂ ਖੁਦ ਸੋਚੋ ਕਿ ਉਹਦੀ ਉਮਰ ਵਾ ਕੰਮ ਕਰਨ ਦੀ ਜਿਹੜੇ ਤੁਸੀਂ
ਮੇਰੀ ਗੱਲ ਸੁਣ ਲੈ ਜੀਵਨ, ਅਜੇ ਡੁੱਲਿਆਂ ਬਿੱਲਾਂ ਦਾ ਕੁਛ ਨਹੀਂ ਉਹ ਵਿਗੜਿਆ।
ਸਮਝ ਲੈ ਗੱਲ ਨੂੰ, ਠੀਕ ਆ?
ਜੇ ਤੁਹਾਡੀ ਆਪਣੀ ਮਾਂ ਹੁੰਦੀ ਤੇ ਉਹਦੇ ਨਾਲ ਇਦਾਂ ਹੁੰਦਾ, ਫਿਰ ਤੁਹਾਨੂੰ ਕੀ ਚੰਗਾ ਲੱਗਦਾ? ਕੁਛ ਦੱਸੋ ਮੈਨੂੰ। ਮੈਂ ਜਦੋਂ ਆਉਂਦੀ ਮੇਰੀ ਮਾਂ ਦੀ ਇਹੋ ਹਾਲਤ ਹੁੰਦੀ ਆ, ਤੁਹਾਨੂੰ ਕੀ ਪਤਾ ਕਿੱਦਾਂ ਦੀ ਹੋ ਗਈ ਉਹ। ਵੇਖੋ, ਤੁਹਾਨੂੰ ਕਦੇ ਦਿਖਿਆ ਹੀ ਨਹੀਂ ਆ। ਜਦੋਂ ਬਜ਼ੁਰਗ ਘਰ 'ਚ ਬੈਠੇ ਹੋਣ ਨਾ, ਉਦੋਂ ਦੀ ਕਦਰ ਨਹੀਂ ਹੁੰਦੀ, ਤੇ ਜਦੋਂ ਨਾ ਨਾ ਰਹਿਣ ਤੇ ਫਿਰ ਪਿੱਛੋਂ ਰੋਈਦਾ ਵਾ।
ਵੇ ਪ੍ਰਭ, ਮੇਰੀ ਗੱਲ ਸੁਣ, ਤੂੰ ਵੀ ਇੰਨੀ ਗਰਮ ਨਾ ਹੁਣ, ਮੇਰੀ ਗੱਲ ਸੁਣ। ਅਸੀਂ ਬਾਹਰ ਚੱਲ ਜਾਂਦੇ ਰਹੇ, ਮੈਂ ਵੀ ਚੱਲ ਜਾਂਦਾ ਰਿਹਾ ਤੇ ਸੈਸ ਪੜਨ ਜਾਂਦਾ ਰਿਹਾ। ਸਾਨੂੰ ਨਹੀਂ ਪਤਾ ਬਾਅਦ ਚ ਕੀ ਹੁੰਦੀ ਹੈ।
ਤੁਹਾਡੀ ਤੇ ਗੱਲ ਹੀ ਕੋਈ ਨਹੀਂ ਆ। ਨਹੀਂ, ਤੁਹਾਡੀ ਤੇ ਗੱਲ ਹੀ ਕੋਈ ਨਹੀਂ ਆ, ਗੱਲ ਤੇ ਸਾਰੀ ਭਾਬੀ ਦੀ ਆ।
ਭੈਣ ਜੀ, ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ ਆ। ਮੰਮੀ ਜੀ, ਤੁਸੀਂ ਮੈਨੂੰ ਮਾਫ ਕਰ ਦਿਓ, ਮੈਂ ਅੱਜ ਤੋਂ ਬਾਅਦ ਇਦਾਂ ਨਹੀਂ ਕਰਦੀ। ਭੈਣ ਜੀ, ਇੱਕ ਵਾਰੀ ਮਾਫ ਕਰ ਦਿਓ ਮੈਨੂੰ।
ਇਹ ਗੱਲਾਂ ਕਹਿਣ ਦੀਆਂ ਨਹੀਂ ਆ ਭਾਬੀ। ਨਾਲੇ ਮੈਂ ਰੋਜ਼-ਰੋਜ਼ ਇਦਾਂ ਆਉਂਦੀ, ਕਪੱਤ ਕਰਦੀ, ਤੁਹਾਡੇ ਨਾਲ ਉੱਚਾ ਬੋਲਦੀ, ਚੰਗੀ ਨਹੀਂ ਲੱਗਦੀ, ਠੀਕ ਵਾ ਨਾ? ਮੈਂ ਵੀ ਆਪਣੇ ਸਹੁਰਿਆਂ ਵਾਲੀ ਆ, ਮੇਰਾ ਵੀ ਘਰ-ਬਾਰ ਹੈਗਾ ਵਾ। ਲੋਕੀ ਆਉਂਦੇ ਜਾਂਦੇ ਵੇਂਹਦੇ ਨਾ, ਕੀ ਕਹਿੰਦੇ ਹੋਣਗੇ?
ਪ੍ਰਭ, ਮੇਰੀ ਸੁਣ ਲੈ ਗੱਲ, ਮਾਤਾ ਨੂੰ ਬੇਸ਼ੱਕ ਤੂੰ ਭਾਵੇਂ ਲੈ ਜਾ ਕਰੀਂ ਤੇ ਪਰ ਦਿਹਾੜੀ ਡੰਗ ਵਾਸਤੇ ਰਿਸ਼ਤੇਦਾਰਾਂ ਵਾਂਗੂ।
ਪਰ ਏਦਾਂ ਨਹੀਂ ਮੈਂ ਜਾਣ ਦੇਣਾ ਵੀ ਤੁਸੀਂ ਬਿਲਕੁਲ ਹੀ ਕਹੋ ਵੀ ਸਾਰੇ ਕੱਪੜੇ ਪਾ ਕੇ ਲੈ ਜਾਣਾ ਵਾ।
ਆਹੋ।
ਮੈਂ ਨਹੀਂ ਜਾਣ ਦੇਣਾ।
ਜੇ ਪੁੱਤ ਵਾ ਨਾ ਤੇ ਧੀਆਂ ਵੀ ਤਾਂ ਉਹਦੀਆਂ ਹੱਕਦਾਰ ਹੁੰਦੀਆਂ ਵਾ ਮਾਂ ਪਿਓ ਦੀਆਂ। ਕੋਈ ਗੱਲ ਨਹੀਂ ਆ, ਫਿਰ ਕੀ ਹੋਇਆ? ਮੈਂ ਖੜ ਸਕਦੀ ਇਹਨਾਂ ਨੂੰ।
ਪਰ ਨਹੀਂ, ਮਾਵਾਂ ਆਪਣੇ ਘਰ ਹੀ ਚੰਗੀਆਂ ਵਾ, ਠੀਕ ਆ ਨਾ? ਧੀਆਂ ਆਉਂਦੀਆਂ ਜਾਂਦੀਆਂ ਚੰਗੀਆਂ ਲੱਗਦੀਆਂ ਵਾ।
ਆਪਣਾ ਘਰ ਉਹ ਤੇ ਮੈਂ ਗੱਲ ਸਮਝਦੀ ਆ, ਪਰ ਤੁਸੀਂ ਇਹ ਕੰਮ ਰੱਖਿਆ ਨਹੀਂ ਨਾ।
ਮੇਰੀ ਗੱਲ ਸੁਣ ਲੈ ਪ੍ਰਭ, ਪਹਿਲੋਂ ਮੇਰੀ ਮਾਂ ਨੂੰ ਪੁੱਛ ਵੀ ਇਹਨੂੰ ਮਾਫ ਕਰਤਾ ਕਿ ਨਹੀਂ ਕਰਤਾ।
ਉਹਨੇ ਵਿਚਾਰੀ ਨੇ ਕੀ ਕਹਿਣਾ ਵਾ?
ਜੇ ਮੇਰੀ ਗੱਲ ਸੁਣ ਤੇ ਇਹਨੂੰ ਵੀ ਮੈਂ ਘਰੋਂ ਕੱਢ ਦੇਣਾ ਈ ਤੇ ਇਹਨੂੰ ਤੂੰ ਲੈ ਜਾ।
ਉਹ ਨਹੀਂ ਨਹੀਂ, ਘਰੋਂ ਨਾ ਕੱਢੋ ਤੁਸੀਂ, ਆਪਣੇ ਘਰ ਕਲਾ ਨਾ ਪਾਓ।
ਮੈਂ ਆਪਣੀ ਰੋਟੀ ਦਾ ਵੀ ਪਕਾ ਲੂੰਗਾ।
ਕੋਈ ਗੱਲ ਨਹੀਂ ਹੈ, ਫਿਰ ਕੀ ਹੋਇਆ ਵਾ? ਮੰਮੀ ਦੀ ਕਿਹੜੀ ਗੱਲ ਵਾ?
ਮਸਲਾ ਵਾ ਸਾਰਾ ਰੋਟੀ ਦਾ, ਤੈਨੂੰ ਮੈਂ ਦੱਸਾਂ ਗੱਲ।
ਖਾਣੇ ਤੇ ਵਿਚਾਰੇ ਨੂੰ ਦੋ ਫੁਲਕੇ ਆ, ਉਹ ਕਿਹੜੀ ਕੀ ਖਾਣ ਡਈ ਆ?
ਉਹੋ ਤੇ ਗੱਲ ਵਾ।
ਆਹ ਵੇਖੋ ਮੰਮੀ, ਮੈਂ ਫੇਰ ਮਾਫੀ ਮੰਗਣੀ, ਮੈਨੂੰ ਮਾਫ ਕਰ ਦਿਓ। ਤੁਸੀਂ ਬੋਲਦੇ ਕਿਉਂ ਨਹੀਂ ਕਿ ਮੈਨੂੰ ਮਾਫ ਕਰ ਦਿਓ ਇੱਕ ਵਾਰੀ?
ਜਦੋਂ ਭਾਬੀ, ਜਦੋਂ ਘਰ 'ਚ ਬਜ਼ੁਰਗ ਨਾ ਨਾ ਹੋਣ ਤੇ ਜਿੰਦੇ ਮਾਰ ਕੇ ਘਰੋਂ ਜਾਣਾ ਪਏ, ਪਤਾ ਉਦੋਂ ਲੱਗਦਾ ਵਾ। ਤੇ ਜੇ ਘਰ ਸਿਆਣੇ ਬੈਠੇ ਹੋਣ ਨਾ, ਆਪਾਂ ਸਭ ਕੁਝ ਉਹਨਾਂ ਸਿਰ ਤੇ ਛੱਡ ਕੇ ਨਾ ਜਿੱਥੇ ਮਰਜ਼ੀ ਰਹਿ ਆਉਂਦੇ ਆ।
ਪ੍ਰਭ, ਮੇਰੀ ਗੱਲ ਸੁਣ ਲਾ, ਇੱਥੇ ਕਿਸੇ ਦਾ ਵਿਆਹ ਸ਼ਾਦੀ ਆਵੇ ਨਾ ਤੇ ਅਸੀਂ ਸਵੇਰੇ ਦੇ ਗਏ, ਅਗਲੇ ਦਿਨ ਵੀ ਉੱਥੇ ਰਹਿ ਪੈਂਦੇ ਆ ਵੀ ਪਤਾ ਵੀ ਘਰ ਮਾਤਾ ਹੈਗੀ ਆ।
ਆਹੋ ਆਹੋ, ਤੇ ਫਿਰ ਆਹ ਕਿੱਧਰ ਪੈਣ ਡਈ ਉਹਦੀ?
ਪਰ ਇਹਦੇ ਦਿਮਾਗ 'ਚ ਪਤਾ ਨੀ ਕੀ ਤੂੜੀ ਭਰੀ ਆ।
ਮੇਰਾ ਨਾ ਦਿਮਾਗ ਖਰਾਬ ਹੋ ਗਿਆ ਸੀ ਵੱਡੀ ਵੱਲ ਵੇਖ ਵੇਖ ਕੇ ਨਾ, ਤੇ ਮੈਨੂੰ ਵੀ ਹੋ ਗਿਆ ਸੀਗਾ ਵੀ ਹਰੇ ਮਾਂ ਪਿਓ ਵਾਧੂ ਹੀ ਹੁੰਦੇ ਆ, ਪਰ ਨਹੀਂ, ਮਾਂ ਪਿਓ ਵਾਧੂ ਨਹੀਂ ਹੁੰਦੇ। ਮੈਨੂੰ ਹੁਣ ਸਾਰਾ ਕੁਝ ਪਤਾ ਲੱਗ ਗਿਆ ਵਾ। ਮੈਨੂੰ ਮਾਫੀ ਦੇ ਦਿਓ ਤੇ ਮੰਮੀ ਨੂੰ ਮੈਂ ਨਹੀਂ ਜਾਣ ਦੇਣਾ।
ਆ ਚੱਲ ਭਾਬੀ, ਮੇਰੇ ਗਾੜੀ ਨਾਲ ਹੱਥ ਜੋੜ, ਜੇ ਹੱਥ ਜੋੜਨੇ ਹੀ ਆ ਤੇ ਫਿਰ ਤੂੰ ਮੰਮੀ ਗਾੜੀ ਜੋੜ, ਉਹਨੂੰ ਮਨਾ ਲਾ ਜੇ ਮੰਨਦੀ ਆ ਤੇ, ਨਹੀਂ ਤੇ ਉਹ ਵਿਚਾਰੇ ਦਾ ਹਾਲ ਤੇ ਮਾੜਾ ਹੀ ਆ, ਬੀਪੀ ਉਹਦਾ ਵਧਿਆ ਵਾ, ਬੁਰੇ ਹਾਲ ਵਾ। ਤੇ ਮੈਂ ਜਾਂਦਾ ਪਹਿਲਾਂ ਤਾਂ ਉਹਦਾ ਚੈੱਕਅਪ ਕਰਵਾ ਕੇ ਦਵਾਈ ਲੈਣੀ ਆ ਤੇ ਫਿਰ ਉਹਨੂੰ ਮੈਂ ਲੈ ਕੇ ਜਾਣਾ ਵਾ। ਤੇ ਗਾੜੀ ਤੁਸੀਂ ਇਹਨਾਂ ਗੱਲ ਨਿਬੇੜ ਲਓ ਜੇ ਮੰਨਦੀ ਆ ਤੇ।
ਉਹ ਪ੍ਰਭ, ਜੇ ਬੰਦਾ ਖੁਸ਼ ਹੋਏ ਆਪਣੇ ਘਰ, ਦਵਾਈ ਦੀ ਲੋੜ ਹੀ ਨਹੀਂ ਪੈਂਦੀ।
ਉਹ ਤੇ ਗੱਲ ਵਾ, ਦਵਾਈ ਘਰ ਨੂੰ ਖਾਣੀ ਫਿਰ ਇਹਨਾਂ ਨੇ।
ਉਹ ਤੇ ਗੱਲ ਵਾ, ਜਦੋਂ ਇਹੋ ਜਿਹੇ ਬੰਦੇ ਘਰ ਯਾਰੀ ਸੱਪ ਬੈਠੇ ਹੋਣ ਤੇ ਬੰਦਾ ਬਚ ਸਕਦਾ ਵਾ?
ਆਹੋ।
ਚਲ ਮੰਮੀ, ਮੈਨੂੰ ਮਾਫ ਕਰ ਦਿਓ। ਤੁਸੀਂ ਬੋਲੋ ਹਾਂ ਕੁਛ, ਤੁਸੀਂ ਬੋਲਦੇ ਕਿਉਂ ਨਹੀਂ?
ਕੋਈ ਨੀ ਧੀਏ, ਮੈਂ ਤੇ ਮਾਫ ਹੀ ਕੀਤਾ ਵਾ, ਮੈਂ ਕੀ ਆਖਣਾ ਵਾ।
ਅੱਜ ਤੋਂ ਬਾਅਦ ਮੈਂ ਇਦਾਂ ਨਹੀਂ ਕਰਦੀ।
ਹਾਂ।
ਬਸ ਇੱਕ ਮੌਕਾ ਦੇ ਦਿਓ ਮੈਨੂੰ। ਜੇ ਮੈਂ ਮੁੜ ਕੇ ਤੁਹਾਨੂੰ ਸ਼ਿਕਾਇਤ ਦਾ ਮੌਕਾ ਦਊਂਗੀ ਨਾ, ਫਿਰ ਤੁਸੀਂ ਲੈ ਜਾਓ ਮੰਮੀ ਨੂੰ, ਪਰ ਇੱਕ ਮੌਕਾ ਮੈਨੂੰ ਦੇ ਦਿਓ ਹੁਣ।
ਕਿੱਦਾਂ ਕਰਨੀ ਫਿਰ ਮੰਮੀ?
ਚੱਲ ਵੇਖ ਲਾ ਧੀਏ, ਫਿਰ ਹੁਣ ਮਾਫੀਆਂ ਮੰਗਣ ਡਈ ਆ।
ਮਾਫੀਆਂ ਤਾਂ ਮੰਗਣ ਡਈ ਆ ਤੇ ਪਰ ਕੱਲ ਨੂੰ ਫੇਰ ਮੈਨੂੰ ਇਹੋ ਜਿਹਾ ਸੁਨਾਹ ਮਿਲੇ ਕੋਈ ਹਨਾ, ਤੇ ਫੇਰ ਨਹੀਂ ਮੈਂ ਭਰਾ ਸੁਣਨੀ ਕਿਸੇ ਦੀ
ਤੇ।
ਮੇਰੀ ਗੱਲ ਸੁਣ ਭੈਣੇ, ਤੈਨੂੰ ਨਾ ਇਹੋ ਜਿਹੀ ਖਬਰ ਨਹੀਂ ਜਾਊ ਮੁੜ ਕੇ, ਇਹ ਜ਼ਿੰਮੇਵਾਰੀ ਰਹੀ ਹੁਣ ਮੇਰੀ।
ਵੀ।
ਤੈਨੂੰ ਮੈਂ ਦੱਸਾਂ, ਤੈਨੂੰ ਜਾਊਗੀ ਨਾ, ਇਹ ਆਉਂਦੇ ਨੂੰ ਤੇਰੇ ਘਰ ਨਾ ਲੱਭੂਗੀ, ਤੈਨੂੰ ਦੱਸਾਂ ਗੱਲ।
ਚੱਲ ਫਿਰ ਮੈਂ ਤੁਹਾਡੇ ਤੇ ਯਕੀਨ ਕਰਕੇ ਤੇ
ਤੂੰ ਮੇਰੇ ਤੇ ਯਕੀਨ ਕਰਕੇ ਛੱਡ ਦੇ, ਕੋਈ ਗੱਲ ਨਹੀਂ।
ਤੇ ਮੰਮੀ, ਕੋਈ ਵੀ ਗੱਲ ਹੋਏ ਨਾ, ਫੋਨ ਕਰਨਾ ਈ, ਠੀਕ ਵਾ ਨਾ?
ਹੁਣ ਉਹ ਵੀ ਬੰਦਾ ਬਣ ਗਈ ਆ।
ਇਹ ਨਾ ਹੋਏ ਕਿ ਹੁਣ ਤੂੰ ਡਰਦੀ ਰਵੇਂ ਵੀ ਅੱਗੇ ਇੱਥੋਂ ਤੱਕ ਗੱਲ ਹੋਈ ਹੈ ਤੇ ਹੁਣ ਮੈਂ ਫੋਨ ਨਾ ਕਰਾਂ, ਫੇਰ ਕਲਾ ਪਾਊਗੀ।
ਆ ਤੇ ਹੁਣ ਇੱਥੋਂ ਤੱਕ ਗੱਲ ਪਰਦੇ ਉੱਠੇ ਤੇ ਪਤਾ ਗੱਲ ਦਾ ਲੱਗਾ ਵਾ।
ਮੇਰੀ ਗੱਲ ਸੁਣੋ, ਤੁਸੀਂ ਮੰਮੀ ਨੂੰ ਇੱਕ ਫੋਨ ਲਿਆ ਦਿਓ, ਠੀਕ ਆ? ਕੋਈ ਵੀ ਗੱਲ ਹੋਵੇ ਤੁਸੀਂ ਆਪੇ ਫੋਨ ਕਰਕੇ ਦੱਸ ਦਿਓ ਜੇ ਮੈਂ ਕੋਈ ਗਲਤੀ ਕਰੂੰਗੀ ਹੁਣ ਤੇ। ਬਸ ਇੱਕ ਵਾਰੀ ਮੈਨੂੰ ਮਾਫ ਕਰ ਦਿਓ, ਹੁਣ ਮੈਂ ਜ਼ਿੰਦਗੀ 'ਚ ਕੋਈ ਗਲਤੀ ਨਹੀਂ ਕਰਦੀ।
ਮਾਤਾ ਠੀਕ ਆ ਹੁਣ?
ਠੀਕ ਆ ਫਿਰ, ਜਿੱਦਾਂ ਕਹਿੰਦੀ ਆ, ਹੁਣ ਮਾਫੀ ਮੰਗਣ ਡਈ ਆ ਤੇ ਚੱਲ ਧੀਏ।
ਚਲੋ ਕੋਈ ਨਹੀਂ, ਇੱਕ ਵਾਰੀ ਤੇ ਮਾਫੀ ਕਰਨੀ ਬਣਦੀ, ਜੇ ਗਲਤੀ ਮੰਨਦੇ ਆਪਣੀ ਤੇ ਚਲੋ ਠੀਕ ਆ, ਮੈਂ ਵੀ ਸਮਝਦੀ ਆ।
ਗਲਤੀ, ਫਿਰ ਕੀ ਹੁਣ ਬਹੁਤਾ ਆਖਣਾ ਹੈ।
ਤੇ ਚੱਲ ਭਾਬੀ, ਜੇ ਤੂੰ ਆਪਣੀ ਗਲਤੀ ਮੰਨਨੀ ਆ ਨਾ, ਫਿਰ ਹੁਣ ਇਹੋ ਗੱਲ ਤੇ ਰਹੀਂ, ਹੁਣ ਕੋਈ ਤੰਗੀ ਨਹੀਂ ਆਉਣੀ ਚਾਹੀਦੀ ਮੇਰੀ ਮਾਂ ਨੂੰ। ਤੇ ਆਪਣੀ ਮਾਂ ਸਮਝ ਕੇ ਤੇ ਫੇਰ ਇਹਦੀ ਦੇਖਭਾਲ ਕਰੀਂ।
ਨਹੀਂ ਨਹੀਂ, ਮੈਂ ਆਪਣੀ ਮਾਂ ਤੋਂ ਵੀ ਵੱਧ ਸਮਝੂੰਗੀ।
ਹਾਂ।
ਮੰਜੀ ਤੇ ਰੋਟੀ
ਜੇ ਪ੍ਰਭ ਸਾਰੀਆਂ ਨੂੰਹਾਂ ਇਸ ਤਰ੍ਹਾਂ ਕਰਨ ਨਾ, ਤੇ ਬਗਾਨੇ ਨੂੰ ਬੰਦਾ ਕਿਸ ਤਰ੍ਹਾਂ ਮਾੜਾ ਕਹਿ ਸਕਦਾ ਕਿਸੇ ਨੂੰ?
ਉਹੀ ਤੇ ਗੱਲ ਆ। ਲੋਕੀ ਕਹਿੰਦੇ ਨੇ ਧੀਆਂ ਧੀਆਂ ਹੀ ਹੁੰਦੀਆਂ ਤੇ ਨੁੰਹਾਂ ਨੁੰਹਾਂ ਹੀ।
ਉਹੋ ਤੇ
ਆਹ ਗੱਲ ਕਿਉਂ ਸੁਣਨੀ ਆਪਾਂ, ਜੇ ਆਪਾਂ ਧੀਆਂ ਹੀ ਬਣ ਕੇ ਰਹੀਏ ਤੇ।
ਜੇ ਤੇਰਾ ਵਿਆਹ ਕੀਤਾ, ਤੂੰ ਕਿੱਥੇ ਚੱਲ ਗਈ, ਆਪਣੇ ਘਰ ਐਸ਼ ਕਰਨ ਡਈ ਆ, ਹੈਂ? ਇਹ ਵੀ ਆਪਣੇ ਘਰ ਰਾਜ ਕਰਨ ਡਈ ਆ, ਇਹ ਕਿਹੜੀ ਭੁੱਖੀ ਮਰਨ ਡਈ ਇੱਥੇ, ਹੈਂ? ਹੁਣ ਖਾਣਾ ਨਹੀਂ ਆਉਣ ਡਿਆ।
ਉਹੀ ਤੇ ਗੱਲ ਵਾ। ਚਲੋ ਸੱਸ ਵਾ, ਜਾਂ ਤਾਂ ਉਹਨੇ ਕਦੇ ਕੋਈ ਗੱਲ ਕੀਤੀ ਹੈ, ਕੋਈ ਨੋਕ ਟੋਕ ਕੀਤੀ, ਫਿਰ ਤੇ ਬੰਦਾ ਗੱਲ ਕਰਦਾ ਇੱਕ ਚੰਗਾ।
ਉਹ ਮੈਂ ਤੈਨੂੰ ਅੱਗੇ ਕਹਿੰਦਾ, ਇਹਨੂੰ ਮੈਂ ਕਹਿੰਦਾ, ਮੈਂ ਕਿਹਾ ਮਾਤਾ ਭਾਵੇਂ ਤੰਗ ਹੋ ਜਾਂਦੀ ਆ, ਉਹਨੇ ਗੱਲਬਾਤ ਨਹੀਂ ਕੀ ਮਾੜੀ ਚੰਗੀ ਮੂੰਹੋਂ ਕੱਢਣੀ।
ਮੇਰੀ ਗੱਲ ਸੁਣੋ, ਹੁਣ ਮੈਨੂੰ ਸ਼ਰਮਿੰਦੀ ਨਾ ਕਰੋ ਗੱਲਾਂ ਕਰ ਕਰਕੇ ਬਾਰ-ਬਾਰ। ਤੇ ਬਸ ਮੈਂ ਹੁਣ ਤੁਹਾਡੇ ਕੋਲ ਮਾਫੀ ਮੰਗਣੀ ਭੈਣ ਜੀ, ਹੁਣ ਬਸ ਗੱਲ ਤੇ ਮਿੱਟੀ ਪਾ ਦਿਓ।
ਚੱਲ ਮੇਰੇ ਗਾੜੀ ਨਾ ਮਾਫੀ ਮੰਗੋ, ਤੁਸੀਂ ਮਾਫੀਆਂ ਬਥੇਰੀਆਂ ਮੰਗ ਲਈਆਂ ਵਾ, ਹੁਣ ਆਪਣੀ ਗੱਲ ਤੇ ਪੱਕੇ ਆ ਰਿਓ।
ਚੱਲ ਜਾ ਕੇ ਚਾਹ ਚੂ ਬਣਾ।
ਹਾਂ, ਤੇ ਕੋਈ ਗੱਲ ਨਹੀਂ।
ਹਾਂ, ਕੋਈ ਗੱਲ
ਆਪਣਾ ਘਰ ਹੱਸਦੇ ਖੇਡਦੇ ਰਹੋ ਤੁਸੀਂ।
ਕੋਈ ਨਹੀਂ ਮੰਮੀ, ਹੁਣ ਨਹੀਂ ਮੈਂ ਕਰ ਦਿੰਦਾ ਕੁਛ ਵੀ।
ਕੋਈ ਗੱਲ ਨਹੀਂ ਪੁੱਤ, ਚੰਗਾ।
ਧੀਆਂ ਤੇ ਇਹੋ ਹੀ ਚਾਹੁੰਦੀਆਂ ਵਾ ਵੀ ਬਸ ਪੇਕਿਆਂ ਵੱਲੋਂ ਠੰਡੀਆਂ
ਮੇਰੀ ਗੱਲ ਸੁਣ, ਚੱਲ ਉੱਠ ਕੇ ਚਾਹ ਬਣਾ, ਚੱਲ।
ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਣਾ।
ਚੰਗਾ ਬੀਬੀ, ਵੇਖ ਲਾ, ਜਿੰਨੀ ਮੇਰੇ ਕੋਲ ਸੀ ਮੈਂ ਤੇ ਕਰਤੀ, ਹੁਣ ਤੂੰ ਖੁਸ਼ ਵਾ ਨਾ? ਜੇ ਗਾਂਹ ਤੋਂ ਇੱਕ ਗਲਤ ਕੰਮ ਕਰੂਗੀ ਨਾ, ਤੂੰ ਸਿੱਧਾ ਮੈਨੂੰ ਦੱਸੀਂ ਵੀ ਮੈਨੂੰ ਇਹਨੇ ਆਹ ਪਰੇਸ਼ਾਨੀ ਦਿੱਤੀ ਹੈ, ਮੈਂ ਤੇ ਤੇਰੇ ਹੁੰਦਿਆਂ ਡਾਂਗ ਫੇਰੂੰਗਾ, ਨਾ ਤੇ ਪੇਕੇ ਛੱਡ ਕੇ ਆਊਂ ਤੇ ਕਹਦੀਂ, ਠੀਕ ਆ?
ਉਹ ਤੇ ਪੁੱਤ ਮੈਂ ਚਾਹੁੰਦੀ ਨਹੀਂ।
ਮੈਨੂੰ ਪਤਾ ਮਾਵਾਂ ਨਹੀਂ ਕੂੰਦੀ ਵੀ ਸਾਡੇ ਘਰਾਂ ਦੇ, ਆਪਣੇ ਪੁੱਤਾਂ ਦੇ ਘਰ ਨਾ ਖਰਾਬ ਹੋ ਜਾਣ। ਠੀਕ ਨੀ? ਉਹੋ ਤੇ ਗੱਲ ਵਾ।
ਮੈਂ ਤੇ ਤੈਨੂੰ ਤਾਂ ਹੀ ਕੋਈ ਗੱਲ ਨਹੀਂ ਦੱਸਦੀ ਰਹੀ ਇਸੇ
ਚੱਲ ਕੋਈ ਗੱਲ ਨੀ, ਜੋ ਹੋ ਗਿਆ ਨਾ, ਬਸ ਪਾਣੀ ਪਾਓ ਸਾਰੀਆਂ ਗੱਲਾਂ ਨੂੰ, ਮਿੱਟੀ ਪਾਓ।
ਹੁਣ ਛੱਡੋ ਜੋ।
ਬਾਕੀ ਇਹ ਆ ਵੀ ਜਦੋਂ ਹੁਣ ਕੋਈ ਗਾਂਹ ਗੱਲ ਹੁੰਦੀ ਆ ਤੇ ਲੁਕਾ ਨਹੀਂ ਕਰਨਾ। ਮੈਨੂੰ ਦੱਸਣ ਤੋਂ ਪਹਿਲਾਂ ਤੁਸੀਂ ਭਾਜੀ ਨਾਲ ਗੱਲ ਕਰਨੀ ਆ।
ਨਹੀਂ, ਮੈਂ ਦੱਸਾਂਗੀ ਜੇ ਕਰੇਗੀ ਹੁਣ ਤੇ ਮੈਂ ਪਹਿਲੋਂ ਇਹਨੂੰ ਦੱਸਾਂਗੀ, ਫੇਰ ਬਾਅਦ ਚ ਤੈਨੂੰ।
ਅਵਲ ਤੇ ਮੈਨੂੰ ਲੱਗਦਾ ਵੀ ਹੁਣ ਉਹਨਾਂ ਨੇ ਕੋਈ ਗੱਲ ਉਹੋ ਜਿਹੀ ਕਰਨੀ ਨਹੀਂ ਆ, ਜਿੰਨੀਆਂ ਮਾਫੀਆਂ ਮੰਗਣ ਡੇ, ਆਪਣੀ ਗਲਤੀ ਮੰਨਣ ਡੇ ਆ ਨਾ, ਹੁਣ ਇਹੋ ਜਿਹੀ ਕੋਈ ਗੱਲ ਕਰਨਗੇ ਹੀ ਨਹੀਂ ਆ। ਤੇ ਕੋਈ ਗੱਲ ਨਹੀਂ ਮੰਮੀ, ਫਿਕਰ ਨਾ ਕਰਿਓ ਹੁਣ ਤੁਸੀਂ, ਚੰਗਾ?
ਚੰਗਾ।
ਤੇ ਮੈਂ ਹੁਣ ਘੁੱਟ ਚਾਹ ਪੀ ਕੇ ਤੇ ਬਸ ਚੱਲ ਜਾਣਾ, ਨਿਆਣੇ ਮੇਰੇ ਆਉਣ ਵਾਲੇ ਹੋਣੇ ਆ, ਮੈਂ ਤਾਂ ਰੋਜ਼ ਘਰੋਂ ਨਿਕਲੀ ਰਹਿੰਦੀ ਆ।
ਚੰਗਾ ਧੀਏ।
ਬੀਬੀ, ਇਹਦੀ ਸੱਸ ਵੀ ਹੈਗੀ ਆ, ਕਿਤਨਾ ਇਹਦੀਆਂ ਵਡਿਆਈਆਂ ਕਰਦੀ ਆ, ਹੈਂ। ਸਾਡੇ ਮਨ ਨੂੰ ਵੀ ਠੰਡ ਪੈਂਦੀ ਆ ਵੀ ਵਾਕਿਆ ਸਾਡਾ ਧੀ ਭੈਣ ਉੱਥੇ ਸੁਖੀ ਆ, ਵੀ ਵਾਕਿਆ ਹੀ ਪਰਿਵਾਰ ਚ ਉਹਦੀ ਇੱਜ਼ਤ ਵਾ, ਹੈਂ।
ਚੰਗੀ ਆ, ਚੰਗਾ ਵਰਤਾਰਾ ਕਰਦੀ ਆ ਤੇ ਪੁੱਤ ਆਪੇ ਹੀ ਸਿਫਤਾਂ ਹੋਣੀਆਂ।
ਉਹੋ ਤੇ ਗੱਲ ਵਾ। ਹਾਂ। ਚਲੋ ਬੀਬੀ, ਕੋਈ ਗੱਲ ਨਹੀਂ, ਹੈਂ।
ਚੰਗਾ ਪੁੱਤ।
ਹੱਸਦੇ ਵੱਸਦੇ ਰਹੋ ਤੁਸੀਂ ਆਪਣੇ ਘਰ।
ਕੀ ਕਰਨਾ, ਇਸ ਤਰ੍ਹਾਂ ਹੀ ਆ, ਜੀਆਂ ਨਾਲ ਚੰਗੇ ਲੱਗੀਦਾ।
ਕੋਈ ਗੱਲ ਨਹੀਂ, ਜੀਂਦੇ।
ਚੰਗਾ ਪ੍ਰਭ।
ਕੋਈ ਗੱਲ ਨਹੀਂ।